ਸਤਿ ਸ਼੍ਰੀ ਅਕਾਲ ਟੂ ਆਲ। ਸਵਾਗਤ ਹੈ ਜੀ ਤੁਹਾਡਾ SIGMACLASSES PB61 ਦੇ ਅਫੀਸ਼ੀਅਲ YouTube channel ਦੇ ਉੱਪਰ। ਸੋ ਜੇਕਰ ਇਸ ਚੈਨਲ ਤੇ ਤੁਸੀਂ ਨਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਜੁਆਇਨ ਕਰ ਸਕਦੇ ਹੋ for the preparation of master cadre compulsory paper A। ਠੀਕ ਹੈ ਜੀ, ਜੋ ਆਪਣਾ ਪੰਜਾਬੀ ਪੇਪਰ ਹੋਣਾ ਨਾ ਏ ਲਾਜ਼ਮੀ, ਉਹਦੀਆਂ ਕਲਾਸਿਸ ਚੱਲ ਰਹੀਆਂ ਆਪਣੀਆਂ ਇੱਥੇ। ਹਾਂਜੀ, ਬਿਨਾਂ ਕਿਸੇ ਦੇਰੀ ਤੋਂ ਆਪਾਂ ਸਟਾਰਟ ਕਰਦੇ ਹਾਂ। ਪਿੱਛੇ ਵਾਲੀ ਕਲਾਸ ਵਿੱਚ ਆਪਾਂ ਨੇ ਵਾਰਤਕ ਪਾਠ ਕਰ ਲਿਆ ਸੀਗਾ, ਮਤਲਬ ਵਾਰਤਕ ਦੀ ਇੰਟਰੋਡਕਸ਼ਨ ਕਰ ਲਈ ਸੀਗੀ। ਸੋ ਅੱਜ ਆਪਾਂ ਕਰਨਾ ਹੈ ਜੀ ਪ੍ਰਿੰਸੀਪਲ ਤੇਜਾ ਸਿੰਘ। ਠੀਕ ਆ, ਸੌਰੀ ਪਿੱਛੇ ਵਾਲੀ ਕਲਾਸ ਨਾ ਕੱਟ ਹੋ ਗਈ ਸੀਗੀ, ਤਾਂ ਕਰਕੇ ਅੱਜ ਦੁਬਾਰਾ ਕਲਾਸ ਆਪਾਂ ਰਿਕਾਰਡ ਕਰਨ ਲੱਗੇ ਹਾਂ। ਦੇਖੋ ਜੀ, ਹੁਣ ਕਰਨਾ ਹੈ ਆਪਾਂ ਪ੍ਰਿੰਸੀਪਲ ਤੇਜਾ ਸਿੰਘ ਜੀ। ਪ੍ਰਿੰਸੀਪਲ ਤੇਜਾ ਸਿੰਘ ਜੀ, ਠੀਕ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਆਪਾਂ ਕਰਨਾ ਆ ਇਹਨਾਂ ਦੀ ਇੰਟਰੋਡਕਸ਼ਨ। ਹਾਂਜੀ, ਪਹਿਲਾਂ ਆ ਗਿਆ ਜੀ ਜਨਮ। ਜਨਮ ਇਹਨਾਂ ਦਾ ਹੋਇਆ ਸੀਗਾ ਜੀ 1894 ਦੇ ਵਿੱਚ, 1894 ਈਸਵੀ ਵਿੱਚ। ਪਿਤਾ ਦਾ ਨਾਮ ਕੀ ਸੀ ਜੀ? ਭਾਈ ਭਲਾਕਾਰ। ਪਿਤਾ ਭਾਈ ਭਲਾਕਾਰ ਅਤੇ ਮਾਤਾ ਸੁਰਸਤੀ ਜੀ ਦੇ ਘਰ। ਪਿੰਡ ਹੈਗਾ ਸੀਗਾ ਜੀ ਅੰਡਿਆਲਾ, ਪਿੰਡ ਅੰਡਿਆਲਾ, ਜ਼ਿਲ੍ਹਾ ਰਾਵਲਪਿੰਡੀ, ਜ਼ਿਲ੍ਹਾ ਰਾਵਲਪਿੰਡੀ, ਜੋ ਕਿ ਹੁਣ ਪਾਕਿਸਤਾਨ ਵਿੱਚ ਆ। ਠੀਕ ਹੈ ਜੀ, ਜੋ ਹੁਣ ਪਾਕਿਸਤਾਨ ਦੇ ਵਿੱਚ ਆ। ਜ਼ਿਲ੍ਹਾ ਰਾਵਲਪਿੰਡੀ ਵਿਖੇ ਹੋਇਆ। ਓਕੇ ਜੀ, ਫਸਟ ਪੁਆਇੰਟ ਹੋ ਗਿਆ ਇਹਨਾਂ ਦਾ। ਹੁਣ ਦੇਖੋ ਜੀ ਮੁੱਢਲੀ ਵਿੱਦਿਆ। ਮੁੱਢਲੀ ਵਿੱਦਿਆ, ਮੁੱਢਲੀ ਵਿੱਦਿਆ ਇਹਨਾਂ ਨੇ ਪਿੰਡ ਦੇ ਪ੍ਰਾਇਮਰੀ ਸਕੂਲ ਤੋਂ ਪ੍ਰਾਪਤ ਕੀਤੀ ਸੀਗੀ। ਠੀਕ ਹੈ ਜੀ, ਛੋਟੇ ਵਾਲੇ ਸਕੂਲ ਤੋਂ ਪ੍ਰਾਪਤ ਕੀਤੀ ਸੀਗੀ। ਫਿਰ ਫਸਟ ਆਉਣ ਦੇ ਕਰਕੇ ਇਹਨਾਂ ਨੂੰ ਮਿਲੀ ਸਕਾਲਰਸ਼ਿਪ ਤੇ ਇਹ ਕਿੱਥੇ ਚਲੇ ਗਏ? ਰਾਵਲਪਿੰਡੀ। ਫਿਰ ਬਾਕੀ ਅੱਗੇ ਜਾ ਕੇ ਅੱਗੇ ਵਾਲੀ ਪੜ੍ਹਾਈ ਉਹਨਾਂ ਉੱਥੇ ਕੰਟੀਨਿਊ ਕੀਤੀ ਸੀਗੀ। ਠੀਕ ਆ, ਮੁੱਢਲੀ ਵਿੱਦਿਆ ਪਿੰਡ ਦੇ ਸਕੂਲ ਤੋਂ ਪ੍ਰਾਪਤ ਕੀਤੀ ਅਤੇ ਅਵਲ ਆਉਣ ਕਰਕੇ ਆਪ ਜੀ ਨੂੰ ਵਜ਼ੀਫਾ, ਮਤਲਬ ਸਕਾਲਰਸ਼ਿਪ ਮਿਲੀ ਸੀਗੀ ਇਹਨਾਂ ਨੂੰ, ਠੀਕ ਹੈ, ਵਜ਼ੀਫਾ ਮਿਲਿਆ ਅਤੇ ਆਪ ਅਗਾਂਹ ਦੀ ਪੜ੍ਹਾਈ ਲਈ ਰਾਵਲਪਿੰਡੀ ਚੱਲ ਗਏ। ਠੀਕ ਹੈ ਜੀ। ਪ੍ਰਾਇਮਰੀ ਸਕੂਲ ਦੇ ਵਿੱਚ ਉਹਨਾਂ ਨੇ ਫਸਟ ਪੋਜੀਸ਼ਨ ਆਉਣ ਦੇ ਕਰਕੇ ਉਹਨਾਂ ਨੂੰ ਮਿਲੀ ਸੀਗੀ ਸਕਾਲਰਸ਼ਿਪ, ਜਿਹਦੇ ਕਰਕੇ ਉਹ ਅਗਾਂਹ ਦੀ ਪੜ੍ਹਾਈ ਲਈ ਰਾਵਲਪਿੰਡੀ ਚੱਲ ਗਏ ਸੀਗੇ। ਠੀਕ ਹੈ ਜੀ। ਨੈਕਸਟ ਪੁਆਇੰਟ ਦੇਖੋ। ਹਾਂਜੀ, ਨੈਕਸਟ ਪੁਆਇੰਟ ਹੈਗਾ ਜੀ, 1910 ਈਸਵੀ ਵਿੱਚ ਖਾਲਸਾ ਕਾਲਜ ਸਕੂਲ, ਇਹਦਾ ਨਾਮ ਹੀ ਇੱਦਾਂ ਹੈ, ਠੀਕ ਹੈ ਜੀ, ਖਾਲਸਾ ਕਾਲਜ ਸਕੂਲ ਵਿੱਚ, ਜੋ ਕਿ ਅੰਮ੍ਰਿਤਸਰ ਵਿਖੇ ਸੀਗਾ, ਵਿੱਚ ਆਪ ਜੀ ਨੇ ਮੈਟ੍ਰਿਕ ਪਾਸ ਕੀਤੀ। ਓਕੇ, ਹਾਂਜੀ, ਨੈਕਸਟ ਪੁਆਇੰਟ ਪਤਾ ਚੱਲ ਗਿਆ ਜੀ। 1910 ਦੇ ਵਿੱਚ ਇਹਨਾਂ ਨੇ ਖਾਲਸਾ ਕਾਲਜ ਸਕੂਲ ਦਾ ਨਾਮ ਸੀਗਾ, ਠੀਕ ਹੈ ਜੀ, ਅੰਮ੍ਰਿਤਸਰ ਵਿਖੇ ਹੈਗਾ ਸੀਗਾ, ਉੱਥੇ ਇਹਨਾਂ ਨੇ ਕੀ ਕੀਤੀ ਸੀਗੀ? ਮੈਟ੍ਰਿਕ ਪਾਸ ਕੀਤੀ ਸੀਗੀ। ਫਿਰ 1914 ਦੇ ਵਿੱਚ ਇਹਨਾਂ ਨੇ ਕੀਤੀ ਸੀਗੀ ਜੀ BA ਤੇ 1917 ਦੇ ਵਿੱਚ ਅੰਗਰੇਜ਼ੀ ਮਾਧਿਅਮ ਵਿੱਚ ਇਹਨਾਂ ਨੇ MA ਕੀਤੀ ਸੀਗੀ। ਠੀਕ ਹੈ ਜੀ। 1914 ਈਸਵੀ ਵਿੱਚ BA ਅਤੇ 1917 ਈਸਵੀ ਵਿੱਚ ਅੰਗਰੇਜ਼ੀ ਮਾਧਿਅਮ ਦੀ MA ਕੀਤੀ। ਠੀਕ ਹੈ ਜੀ। ਕਿੱਥੇ ਕੀਤੀ, ਇਹ ਨਹੀਂ ਆਪਾਂ ਨੂੰ ਇੱਥੇ ਡਿਟੇਲ ਦਿੱਤੀ ਹੋਈ ਬੁੱਕ ਦੇ ਵਿੱਚ। ਨੈਕਸਟ, ਆਪ ਖਾਲਸਾ ਕਾਲਜ ਅੰਮ੍ਰਿਤਸਰ ਵਿਖੇ ਅੰਗਰੇਜ਼ੀ ਇਤਿਹਾਸ ਤੇ ਧਰਮ ਵਿੱਦਿਆ ਦੇ ਪ੍ਰੋਫੈਸਰ ਰਹੇ। ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਅੰਗਰੇਜ਼ੀ ਮਾਧਿਅਮ ਦੇ, ਮਾਧਿਅਮ ਨਹੀਂ ਹੋਏਗਾ, ਸੌਰੀ, ਇੱਥੇ ਲਿਖਿਆ ਹੋਇਆ ਅੰਗਰੇਜ਼ੀ ਇਤਿਹਾਸ ਦੇ।
ਅੰਗਰੇਜ਼ੀ ਇਤਿਹਾਸ ਅਤੇ ਧਰਮ ਵਿੱਦਿਆ ਦੇ ਪ੍ਰੋਫੈਸਰ ਰਹੇ। ਓਕੇ, ਹਾਂਜੀ, ਨੈਕਸਟ ਪੁਆਇੰਟ ਤੇ ਚਲੋ। ਕਹਿੰਦੇ ਕਿ ਦਸੰਬਰ 1945 ਦੇ ਵਿੱਚ ਖਾਲਸਾ ਕਾਲਜ ਮੁੰਬਈ ਦੇ ਪ੍ਰਿੰਸੀਪਲ ਬਣ ਕੇ ਚਲੇ ਗਏ ਇੱਥੋਂ, ਠੀਕ ਹੈ ਜੀ। ਦਸੰਬਰ 1945 ਵਿੱਚ ਆਪ ਮੁੰਬਈ ਦੇ ਖਾਲਸਾ ਕਾਲਜ ਦੇ ਪ੍ਰਿੰਸੀਪਲ ਲੱਗੇ, ਠੀਕ ਹੈ ਜੀ। ਨੈਕਸਟ ਦੇਖੋ, ਕਹਿੰਦੇ ਕਿ 1948 ਦੇ ਵਿੱਚ ਸਕੱਤਰ ਪਬਲੀਕੇਸ਼ਨ ਬਿਊਰੋ ਆਉਣ ਲੱਗੇ ਪੰਜਾਬੀ ਯੂਨੀਵਰਸਿਟੀ ਦੇ ਜ਼ੋਰ ਤੇ, ਠੀਕ ਹੈ ਜੀ। ਪੰਜਾਬ ਯੂਨੀਵਰਸਿਟੀ ਦੇ ਜ਼ੋਰ ਦੇਣ ਤੇ ਆਪ 1948 ਦੇ ਵਿੱਚ, 48 ਵਿੱਚ ਸਕੱਤਰ ਪਬਲੀਕੇਸ਼ਨ ਬਿਊਰੋ ਆਉਣ ਲੱਗੇ, ਠੀਕ ਹੈ ਜੀ। ਪੰਜਾਬ ਯੂਨੀਵਰਸਿਟੀ ਨੇ 1948 ਦੇ ਵਿੱਚ ਇਹਨਾਂ ਤੇ ਥੋੜ੍ਹਾ ਜਿਹਾ ਜ਼ੋਰ ਪਾਇਆ, ਜਿਹਦੇ ਕਰਕੇ ਇਹ ਪਬਲੀਕੇਸ਼ਨ ਬਿਊਰੋ ਦੇ ਸਕੱਤਰ ਆ ਕੇ ਬਣ ਗਏ, ਠੀਕ ਹੈ ਜੀ। ਹੁਣ ਨੈਕਸਟ ਕਹਿੰਦੇ ਕਿ 1949 ਦੇ ਵਿੱਚ ਆਪ ਜੀ ਨੂੰ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਤੇ ਲਗਾਇਆ ਗਿਆ। 1949 ਵਿੱਚ ਆਪ ਜੀ ਨੂੰ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਵਜੋਂ ਲਗਾਇਆ ਗਿਆ। 1949 ਦੇ ਵਿੱਚ ਆਪ ਮਹਿੰਦਰਾ ਕਾਲਜ ਪਟਿਆਲਾ ਦੇ ਪ੍ਰਿੰਸੀਪਲ ਸੀਗੇ, ਠੀਕ ਹੈ, ਪ੍ਰਿੰਸੀਪਲ ਚੁਣੇ ਗਏ। ਫਿਰ ਕੀ ਕਹਿੰਦੇ ਆ ਕਿ ਇਹਨਾਂ ਦੀ ਉਪਾਧੀਆਂ ਜਿਹੜੀਆਂ ਹੈਗੀਆਂ, ਇਹਨਾਂ ਨੇ ਕੀ ਕੀ ਹਾਸਲ ਕੀਤਾ? ਕਹਿੰਦੇ ਕਿ ਆਪ ਜੀ ਇਤਿਹਾਸ ਦੇ ਕੰਮਾਂ ਦੀ, ਇਤਿਹਾਸ ਦੇ ਘਾਲਾਂ ਕਰਕੇ ਆਪ ਜੀ ਦੀ ਪ੍ਰਸ਼ੰਸਾ ਹੋਈ। 1951 ਦੇ ਵਿੱਚ ਪੈਪਸੂ ਸਰਕਾਰ ਨੇ ਆਪ ਨੂੰ ਸਨਮਾਨਿਆ ਤੇ ਮਾਰਚ 1956 ਦੇ ਵਿੱਚ ਅਭਿਨੰਦਨ ਗ੍ਰੰਥ ਭੇਟ ਕਰਿਆ ਸੀਗਾ, ਠੀਕ ਹੈ ਜੀ। ਆਪ ਜੀ ਦੇ ਸਾਹਿਤਕ ਘਾਲਾਂ, ਮਤਲਬ ਸਾਹਿਤ ਦੇ ਵਿੱਚ ਇਹਨਾਂ ਨੇ ਜੋ ਵੀ ਕੰਮ ਕੀਤੇ ਸੀਗੇ, ਠੀਕ ਹੈ ਜੀ, ਸਾਹਿਤਕ ਘਾਲਾਂ ਦੀ ਪ੍ਰਸ਼ੰਸਾ ਵਜੋਂ 1951 ਈਸਵੀ ਵਿੱਚ ਪੈਪਸੂ, ਠੀਕ ਹੈ ਜੀ, ਕਿਹੜੀ ਸਰਕਾਰ ਸੀਗੀ? ਪੈਪਸੂ ਸਰਕਾਰ ਨੇ ਸਨਮਾਨਿਆ ਅਤੇ ਮਾਰਚ 1956 ਵਿੱਚ ਅਭਿਨੰਦਨ ਗ੍ਰੰਥ ਵੀ ਭੇਟ ਕੀਤਾ, ਠੀਕ ਹੈ ਜੀ। ਆਹ ਇਹਨਾਂ ਦੀਆਂ ਉਪਲਬਧੀਆਂ ਸੀਗੀਆਂ। ਹੁਣ ਨੈਕਸਟ ਵਾਰਤਕ, ਇਹਨਾਂ ਦੀ ਜਿਹੜੀ ਨਿਬੰਧ ਪੁਸਤਕਾਂ ਹੈਗੀਆਂ ਉਹ ਕਿਹੜੀਆਂ ਕਿਹੜੀਆਂ ਜੀ? ਇਹਦੇ ਵਿੱਚ ਕੁਐਸਚਨ ਬਣ ਸਕਦਾ ਆ। ਹਾਂਜੀ, ਵਾਰਤਕ ਨਿਬੰਧ ਪੁਸਤਕਾਂ, ਠੀਕ ਹੈ ਜੀ। ਹਾਂਜੀ, ਸਾਹਿਤ ਦਰਸ਼ਨ ਕਿਹੜੀ ਕਿਹੜੀ ਸੀਗੀਆਂ ਜੀ? ਪਹਿਲਾਂ ਤਾਂ ਆ ਗਿਆ ਜੀ ਤੁਹਾਡਾ ਸਾਹਿਤ ਦਰਸ਼ਨ, ਸਾਹਿਤ ਦਰਸ਼ਨ ਫਸਟ ਪੁਸਤਕ। ਸੈਕਿੰਡ ਹੈਗੀ ਜੀ ਨਵੀਆਂ ਸੋਚਾਂ, ਨਵੀਆਂ ਸੋਚਾਂ, ਸਹਿਜ ਸੁਭਾਅ, ਘਰ ਦਾ ਪਿਆਰ, ਘਰ ਦਾ ਪਿਆਰ, ਠੀਕ ਹੈ ਜੀ। ਤੇ ਇੱਕ ਆਰਸੀ ਨਾਮ ਦੀ ਇਹਨਾਂ ਨੇ ਸਵੈ ਜੀਵਨੀ ਸਾਹਿਤਕ ਲਿਖੀ ਸੀਗੀ। ਆਪ ਜੀ ਨੇ ਆਰਸੀ ਨਾਂ ਦੀ ਸਾਹਿਤਿਕ ਸਵੈ ਜੀਵਨੀ ਜੀਵਨੀ ਲਿਖੀ, ਠੀਕ ਹੈ ਜੀ। ਇਹਦੇ ਨਾਲ ਹੀ ਆਪਣੇ ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਜੀ, ਉਹ ਹੁੰਦੇ ਆ ਜੀ ਕੰਪਲੀਟ। ਤੇ ਪ੍ਰਿੰਸੀਪਲ ਤੇਜਾ ਸਿੰਘ ਦਾ ਜਿਹੜੀ ਟਾਈਮ ਪੀਰੀਅਡ ਤੁਸੀਂ ਨੋਟ ਡਾਊਨ ਕਰੋ, 1894 ਤੋਂ ਲੈ ਕੇ 1958 ਦੇ ਵਿੱਚ, ਮਤਲਬ ਕਿ ਉਹਨਾਂ ਦਾ ਦੇਹਾਂਤ ਕਦੋਂ ਹੋਇਆ ਸੀਗਾ? 1958 ਦੇ ਵਿੱਚ ਹੋਇਆ ਸੀਗਾ। ਤੇ ਇਹਨਾਂ ਦੀ ਜਿਹੜੀ ਪੁਸਤਕ ਦੇ ਵਿੱਚ ਵਾਰਤਕ ਰਚਨਾ ਜਿਹੜੀ ਦਰਜ ਹੈਗੀ ਹੈ ਜੀ, ਉਹਦਾ ਨਾਮ ਹੈਗਾ ਜੀ ਘਰ ਦਾ ਪਿਆਰ, ਠੀਕ ਹੈ ਜੀ, ਘਰ ਦਾ ਪਿਆਰ, ਆਹ ਇਹਨਾਂ ਦੀ ਰਚਨਾ ਹੈਗੀ ਹੈ ਜੀ, ਠੀਕ ਆ। I hope you understand it. ਹਾਂਜੀ, ਹੁਣ ਕਰਦੇ ਹਾਂ ਆਪਾਂ ਬਲਰਾਜ ਸਾਹਨੀ। ਆ ਜਾਓ ਜੀ, ਨਾਲ ਹੀ ਲਿਖ ਲੈਂਦੇ ਹੁੰਦੇ, ਠੀਕ ਆ। ਬਲਰਾਜ ਸਾਹਨੀ, ਇਹਨਾਂ ਦਾ ਟਾਈਮ ਪੀਰੀਅਡ ਹੈਗਾ ਜੀ 1913 ਤੋਂ ਲੈ ਕੇ 1973 ਤੱਕ, ਠੀਕ ਹੈ ਜੀ, 1913 ਤੋਂ 1973 ਤੱਕ। ਤੇ ਆਪਣੇ ਪਿੱਛੇ ਜਿਹੜੇ ਪ੍ਰਿੰਸੀਪਲ ਤੇਜਾ ਸਿੰਘ ਜੀ ਦਾ, ਉਹਨਾਂ ਦਾ ਟਾਈਮ ਪੀਰੀਅਡ ਕਿੰਨਾ ਸੀਗਾ ਜੀ? 1894 ਤੋਂ ਲੈ ਕੇ 1958 ਦੇ ਤੱਕ, ਠੀਕ ਆ। ਹਾਂਜੀ, ਇਹਨਾਂ ਦੀ ਜਿਹੜੀ ਵਾਰਤਕ ਪਾਠ ਵਿੱਚ ਦਰਜ ਆ, ਠੀਕ ਹੈ ਜੀ, ਵਾਰਤਕ ਪਾਠ ਇਹਨਾਂ ਦਾ ਜਿਹੜਾ ਦਰਜ, ਉਹਦਾ ਨਾਮ ਹੈਗਾ ਜੀ ਮੁੜ ਵੇਖਿਆ ਪਿੰਡ, ਮੁੜ ਵੇਖਿਆ ਪਿੰਡ, ਠੀਕ ਆ ਜੀ। ਹੁਣ ਇਹਨਾਂ ਬਾਰੇ ਆਪਾਂ ਕਰਦੇ ਹਾਂ ਜੀ ਇੰਟਰੋਡਕਸ਼ਨ ਜੋ ਵੀ। ਹਾਂਜੀ, ਜਨਮ, ਹਾਂਜੀ, ਜਨਮ ਕਿੱਥੇ ਸੀ? ਕਹਿੰਦੇ ਕਿ 1 ਮਈ 1913 ਈਸਵੀ ਨੂੰ ਪਿਤਾ ਹਰਬੰਸ ਲਾਲ ਅਤੇ ਮਾਤਾ ਸ਼੍ਰੀਮਤੀ ਲਕਸ਼ਮੀ ਦੇਵੀ ਜੀ ਦੇ ਘਰ ਹੋਇਆ ਸੀਗਾ, ਠੀਕ ਹੈ ਜੀ। ਜਨਮ 1 ਮਈ 1913 ਈਸਵੀ ਨੂੰ ਪਿਤਾ ਸ਼੍ਰੀ ਹਰਬੰਸ ਲਾਲ ਅਤੇ ਮਾਤਾ ਸ਼੍ਰੀਮਤੀ ਲਕਸ਼ਮੀ ਦੇਵੀ ਜੀ ਦੇ ਘਰ ਰਾਵਲਪਿੰਡੀ, ਰਾਵਲਪਿੰਡੀ, ਹੁਣ ਕਿੱਥੇ ਆ ਜੀ? ਪਾਕਿਸਤਾਨ ਦੇ ਵਿੱਚ ਵਿਖੇ ਹੋਇਆ, ਠੀਕ ਹੈ ਜੀ। ਜਨਮ ਕਦੋਂ ਹੋਇਆ ਸੀਗਾ ਜੀ ਇਹਨਾਂ ਦਾ? 1 ਮਈ 1913 ਈਸਵੀ ਨੂੰ। ਪਿਤਾ ਦਾ ਨਾਮ ਕੀ ਸੀਗਾ ਜੀ? ਹਰਬੰਸ ਲਾਲ। ਮਾਤਾ ਦਾ ਨਾਮ ਸੀਗਾ ਜੀ ਲਕਸ਼ਮੀ ਦੇਵੀ। ਰਾਵਲਪਿੰਡੀ ਵਿੱਚ ਹੋਇਆ ਸੀਗਾ। ਕਿਹਨਾਂ ਦਾ ਜਨਮ? ਬਲਰਾਜ ਸਾਹਨੀ ਜੀ ਦਾ, ਠੀਕ ਹੈ ਜੀ। ਨੈਕਸਟ ਪੁਆਇੰਟ ਵੱਲ ਚੱਲਦੇ ਹਾਂ।
1934 ਈਸਵੀ ਵਿੱਚ ਅੰਗਰੇਜ਼ੀ ਦੀ ਐਮਏ ਕੀਤੀ। ਇਸ ਤੋਂ ਬਾਅਦ ਆਪ ਨੇ ਪਿਤਾ ਜੀ ਦਾ ਕਿੱਤਾ ਅਪਣਾਇਆ ਅਤੇ ਕੁਝ ਸਮਾਂ ਪੱਤਰਕਾਰੀ ਵੀ ਕੀਤੀ। ਠੀਕ ਹੈ ਜੀ। 1934 ਈਸਵੀ ਵਿੱਚ, 1934 ਈਸਵੀ ਵਿੱਚ ਆਪ ਜੀ ਨੇ ਅੰਗਰੇਜ਼ੀ ਦੀ ਐਮਏ ਕੀਤੀ, ਅੰਗਰੇਜ਼ੀ ਦੀ ਐਮਏ ਕੀਤੀ। ਕੁਛ ਟਾਈਮ, ਠੀਕ ਹੈ ਜੀ, ਕੁਛ ਟਾਈਮ ਵਕਤ ਆਪਣੇ ਪਿਤਾ ਜੀ ਦਾ ਕਿੱਤਾ ਅਪਣਾਇਆ ਅਤੇ ਕੁਛ ਵਕਤ ਪੱਤਰਕਾਰੀ ਵੀ ਕੀਤੀ। ਠੀਕ ਹੈ ਜੀ। ਇਹਨਾਂ ਨੇ ਮਤਲਬ ਆਪਣੇ ਪਿਤਾ ਜੀ ਵਾਲਾ ਕੰਮ ਵੀ ਕਰਿਆ ਸੀਗਾ ਤੇ ਪੱਤਰਕਾਰੀ ਵੀ ਕੀਤੀ ਸੀਗੀ। ਜੇ ਆਪਣਾ ਕੁਐਸਚਨ ਆ ਜਾਏ ਤੇ ਇਹਨਾਂ ਵਿੱਚੋਂ ਕਿਹੜੇ ਵਾਰਤਕ ਕਵੀ ਨੇ ਪੱਤਰਕਾਰੀ ਕੀਤੀ ਸੀਗੀ ਜੀ, ਉਹ ਹੈਗੇ ਸੀਗੇ ਜੀ ਬਲਰਾਜ ਸਾਹਨੀ। ਠੀਕ ਹੈ ਜੀ। ਹੁਣ ਨੈਕਸਟ ਕਹਿੰਦੇ ਕਿ 1938 ਤੋਂ ਲੈ ਕੇ 1940 ਤੱਕ ਸ਼ਾਂਤੀ ਨਿਕੇਤਨ ਵਿੱਚ ਹਿੰਦੀ ਅਧਿਆਪਕ ਰਹੇ। ਠੀਕ ਹੈ ਜੀ। ਇਹ ਕੋਈ ਇੰਸਟੀਚਿਊਟ ਹੈਗਾ ਸੀਗਾ ਉਸ ਟਾਈਮ ਦਾ। ਕਹਿੰਦੇ ਕਿ 1938 ਈਸਵੀ ਤੋਂ 1940, 40, ਸੌਰੀ, 40 ਈਸਵੀ ਤੱਕ ਸ਼ਾਂਤੀ ਨਿਕੇਤਨ ਵਿੱਚ ਹਿੰਦੀ ਅਧਿਆਪਕ ਰਹੇ, ਹਿੰਦੀ ਅਧਿਆਪਕ ਰਹੇ। ਪਾਕਿਸਤਾਨ 'ਚ ਜਨਮ ਹੋਇਆ, ਐਮਏ ਇਹਨਾਂ ਨੇ ਇੰਗਲਿਸ਼ ਦੀ ਕੀਤੀ, ਪੜ੍ਹਾਏ ਹਿੰਦੀ ਰਹੇ ਨੇ। ਠੀਕ ਹੈ, ਚਲੋ ਕੋਈ ਚੱਕਰ ਨਹੀਂ। ਹਾਂਜੀ, 1940 ਈਸਵੀ ਤੋਂ 1944 ਈਸਵੀ ਤੱਕ BBC, ਠੀਕ ਹੈ ਜੀ, BBC London ਵਿੱਚ ਅਨਾਉਂਸਰ ਵਜੋਂ ਕੰਮ ਕੀਤਾ। BBC London ਵਿੱਚ ਅਨਾਉਂਸਰ ਵਜੋਂ ਕੰਮ ਕੀਤਾ। ਠੀਕ ਹੈ ਜੀ। ਇਹਨਾਂ ਦਾ ਮੁੱਖ ਕਿੱਤਾ ਕੀ ਸੀਗਾ ਜੀ? ਇਹਨਾਂ ਦਾ ਮੁੱਖ ਕਿੱਤਾ ਵੇਟ, ਮੁੱਖ ਕਿੱਤਾ। ਹਾਂਜੀ, ਇਹਨਾਂ ਦਾ ਮੁੱਖ ਕਿੱਤਾ ਸੀਗਾ ਜੀ ਐਕਟਿੰਗ। ਠੀਕ ਹੈ ਜੀ, ਐਕਟਰ ਸੀਗੇ ਇੱਕ, ਐਕਟਿੰਗ ਇਹਨਾਂ ਦਾ ਮੁੱਖ ਕਿੱਤਾ ਸੀਗਾ। ਠੀਕ ਹੈ ਜੀ। ਇਹਨਾਂ ਦੀਆਂ ਯਾਦਗਾਰੀ ਫਿਲਮਾਂ, ਯਾਦਗਾਰੀ ਫਿਲਮਾਂ ਨੀਚੇ ਲਿਖਦੇ ਨੇ ਆਪਾਂ, ਹਨਾ, ਚੇਂਜ ਕਰਦੇ ਹਾਂ ਕਲਰ। ਯਾਦਗਾਰੀ ਫਿਲਮਾਂ। ਹਾਂਜੀ, ਇਹਨਾਂ ਦੀ ਯਾਦਗਾਰੀ ਫਿਲਮਾਂ ਕਿਹੜੀਆਂ ਕਿਹੜੀਆਂ ਜੀ? ਪਹਿਲਾਂ ਹੈਗੀ ਜੀ ਕਾਬਲੀ ਵਾਲਾ, 2 ਬਿਘਾ ਜ਼ਮੀਨ ਹੈਗੀ ਹੈ ਜੀ, ਕਾਬਲੀ ਵਾਲਾ, 2 ਬਿਘਾ ਜ਼ਮੀਨ, 2 ਬਿਘਾ ਜ਼ਮੀਨ, ਹਮ ਲੋਗ, ਹਮ ਲੋਗ, ਹੀਰਾ ਮੋਤੀ ਐਂਡ ਪਵਿੱਤਰ ਪਾਪੀ। ਠੀਕ ਹੈ ਜੀ, ਆਹ ਇਹਨਾਂ ਦੀਆਂ ਯਾਦਗਾਰ ਫਿਲਮਾਂ ਹੈਗੀਆਂ। ਫਿਰ ਇਹਨਾਂ ਦੇ ਜਿਹੜੇ ਪੰਜਾਬੀ ਦੇ ਵਿੱਚ ਮੁੱਖ ਰਚਨਾਵਾਂ ਕਿਹੜੀਆਂ ਕਿਹੜੀਆਂ ਹੈਗੀਆਂ, ਉਹ ਵੀ ਆਪਾਂ ਕਰਦੇ ਹਾਂ, ਜਿਹੜੀ ਇਹਨਾਂ ਨੇ ਪੁਸਤਕਾਂ ਲਿਖੀਆਂ ਸੀਗੀਆਂ ਜੀ। ਫਸਟ ਆਫ ਆਲ 19 30 ਮਿੰਟ ਦੀ ਆਪਾਂ ਕਲਾਸ ਕਰਾਂਗੇ, ਠੀਕ ਹੈ, ਉਹਨੇ 'ਚ ਆਪਣੀ ਹੋ ਜਾਏਗਾ। ਹਾਂਜੀ, ਪੰਜਾਬੀ ਦੀਆਂ ਪ੍ਰਮੁੱਖ ਰਚਨਾਵਾਂ, ਦੀਆਂ ਪ੍ਰਮੁੱਖ ਰਚਨਾਵਾਂ ਕਿਹੜੀਆਂ ਕਿਹੜੀਆਂ ਸੀਗੀਆਂ ਬਈ? ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਰੂਸੀ ਸਫ਼ਰਨਾਮਾ। The third is ਗੈਰ ਜਜ਼ਬਾਤੀ ਡਾਇਰੀ, ਗੈਰ ਜਜ਼ਬਾਤੀ ਡਾਇਰੀ, ਡਾਇਰੀ। The fourth number is ਮੇਰੀ ਫਿਲਮੀ ਆਤਮਕਥਾ, ਮੇਰੀ ਫਿਲਮੀ ਆਤਮ ਕਥਾ। ਠੀਕ ਹੈ ਜੀ। ਆਹ ਇਹਨਾਂ ਦੀਆਂ ਪੰਜਾਬੀ ਦੀਆਂ ਪ੍ਰਮੁੱਖ ਰਚਨਾਵਾਂ ਸੀਗੀਆਂ। ਕਿਹੜੀਆਂ ਕਿਹੜੀਆਂ? ਮੇਰਾ ਪਾਕਿਸਤਾਨੀ ਸਫ਼ਰਨਾਮਾ, ਮੇਰਾ ਰੂਸੀ ਸਫ਼ਰਨਾਮਾ, ਗੈਰ ਜਜ਼ਬਾਤੀ ਡਾਇਰੀ, ਮੇਰੀ ਫਿਲਮੀ ਆਤਮ ਕਥਾ। Okay, you have to remember this, ਆਪਾਂ ਨੂੰ ਯਾਦ ਕਰਨਾ ਹੀ ਹੋਏਗਾ, ਠੀਕ ਆ। ਹਾਂਜੀ, ਨੈਕਸਟ ਵੱਲ ਚੱਲਦੇ ਹਾਂ। ਓਕੇ, ਕਹਿੰਦੇ ਕਿ ਆਜ਼ਾਦੀ ਤੋਂ ਲਗਭਗ 2 ਦਹਾਕਿਆਂ ਪਿੱਛੋਂ ਉਹਨਾਂ ਨੇ ਆਪਣੀ ਜਨਮ ਭੂਮੀ ਦੇ ਮੋਹ ਵਸ ਪਾਕਿਸਤਾਨ ਦੀ ਯਾਤਰਾ ਕੀਤੀ, ਠੀਕ ਹੈ। ਆਜ਼ਾਦੀ ਤੋਂ 2 ਦਹਾਕੇ ਬਾਅਦ, ਠੀਕ ਹੈ ਜੀ, ਇੱਥੇ ਲਿਖੋ, ਆਜ਼ਾਦੀ ਤੋਂ 2 ਦਹਾਕਿਆਂ ਬਾਅਦ ਆਪ ਜੀ ਨੇ ਆਪਣੀ ਜਨਮ ਭੂਮੀ ਪਾਕਿਸਤਾਨ ਵਿੱਚ ਯਾਤਰਾ ਕੀਤੀ, ਠੀਕ ਹੈ ਜੀ। ਮੇਰੇ ਨਾਲ ਹਮੇਸ਼ਾ ਹੀ ਪੰਜਾਬੀ ਨੇ ਯਾਤਰਾ ਕੀਤੀ। ਓਕੇ, ਦੇਹਾਂਤ, ਦੇਹਾਂਤ ਕਦੋਂ ਹੋਇਆ ਜੀ? 13 ਅਪ੍ਰੈਲ, 13 ਅਪ੍ਰੈਲ 1973, ਠੀਕ ਹੈ ਜੀ, 13 ਅਪ੍ਰੈਲ 1973 ਈਸਵੀ ਵਿੱਚ। ਅੰਡਰਸਟੈਂਡ? ਹੁਣ ਕਹਿੰਦੇ ਕਿ ਜਿਹੜਾ ਮੁੜ ਵੇਖਿਆ ਪਿੰਡ ਆਪਣੇ ਵਾਰਤਕ ਬੁੱਕ ਦੇ ਵਿੱਚ, ਵੰਨਗੀ ਦੇ ਵਿੱਚ ਜਿਹੜੇ ਐਡ ਅਪ ਹੈਗਾ ਆ, ਉਹ ਕਿਹਦੇ ਤੋਂ ਲਿਆ ਗਿਆ ਆ, ਠੀਕ ਹੈ ਜੀ। ਇਹਦੇ ਵਿੱਚ ਹੀ ਆਪਾਂ ਨੂੰ ਇਹ ਲਾਈਨ ਵੇਖਣ ਨੂੰ ਮਿਲੀ ਸੀਗੀ, ਸੋ ਮੈਨੂੰ ਇੰਪੋਰਟੈਂਟ ਲੱਗੀ ਤੇ ਮੈਂ ਲਿਖਵਾਉਂਦੀ ਹਾਂ ਤੁਹਾਨੂੰ। ਕਹਿੰਦੇ ਕਿ ਮੁੜ ਵੇਖਿਆ, ਮੁੜ ਵੇਖਿਆ ਪਿੰਡ ਵਾਰਤਕ ਦਾ ਨਮੂਨਾ, ਵਾਰਤਕ ਦਾ ਨਮੂਨਾ ਮੇਰਾ ਪਾਕਿਸਤਾਨੀ ਸਫ਼ਰਨਾਮਾ ਵਿੱਚੋਂ ਲਿਆ ਗਿਆ ਹੈ, ਵਿੱਚੋਂ ਲਿਆ ਗਿਆ ਹੈ। ਮਤਲਬ ਆਹ ਜਿਹੜੀ ਉਹਨਾਂ ਨੇ ਬੁੱਕ ਲਿਖੀ ਸੀਗੀ ਨਾ, ਮੇਰੇ ਪਾਕਿਸਤਾਨੀ ਸਫ਼ਰਨਾਮਾ, ਉਹਦੇ ਵਿੱਚੋਂ ਆਹ ਪਾਰਟ ਚੱਕਿਆ ਗਿਆ ਜੀ, ਮੁੜ ਵੇਖਿਆ ਪਿੰਡ। ਹੁਣ ਕਹਿੰਦੇ ਕਿ ਆਪ ਜੀ ਦਾ ਸਫ਼ਰਨਾਮਾ ਵਾਰਤਕ ਬੜੀ ਸਲਾਹੀ ਗਈ ਹੈ। ਮਤਲਬ ਠੀਕ ਹੈ, ਇਹਨਾਂ ਨੇ ਜਿੰਨੇ ਵੀ ਸਫ਼ਰਨਾਮੇ ਲਿਖੇ ਸੀਗੇ, ਸਫ਼ਰਨਾਮਾ ਤੇ ਵਾਰਤਕ ਪਾਠ ਲਿਖਿਆ ਸੀਗਾ, ਉਹ ਬਹੁਤ ਹੀ ਸਲਾਹਿਆ ਗਿਆ ਹੈ। ਆਪ ਜੀ ਦਾ ਸਫ਼ਰਨਾਮਾ ਵਾਰਤਕ ਬੜੀ ਸਲਾਹੀ ਗਈ ਹੈ, ਸਲਾਹੀ ਗਈ ਹੈ। ਹਾਂਜੀ, ਭਾਸ਼ਾ ਵਿਭਾਗ ਪੰਜਾਬ ਨੇ ਆਪ ਜੀ ਨੂੰ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਦਾ ਪੁਰਸਕਾਰ ਨਾਲ ਸਨਮਾਨਿਤ ਕੀਤਾ ਹੈ। ਹਾਂਜੀ, ਇਹਨਾਂ ਦੀ ਉਪਲਬਧੀ ਕਿਹੜੀ ਹੈ ਜੀ? ਭਾਸ਼ਾ ਵਿਭਾਗ ਪੰਜਾਬ ਨੇ ਆਪ ਨੂੰ ਸ਼੍ਰੋਮਣੀ ਪੰਜਾਬੀ ਸਾਹਿਤਕਾਰ ਪੁਰਸਕਾਰ ਨਾਲ ਸਨਮਾਨਿਤ ਕੀਤਾ ਹੈ। ਠੀਕ ਹੈ ਜੀ। ਇਹਦੇ ਨਾਲ ਆਪਣੇ ਦੋ ਜਿਹੜੇ ਵਾਰਤਕ ਕਵੀ ਸੀਗੇ ਜੀ, ਉਹ ਹੋ ਗਏ ਕੰਪਲੀਟ। ਹੁਣ ਆਪਣਾ ਰਹਿ ਗਿਆ ਨਰਿੰਦਰ ਕਪੂਰ। ਨਰਿੰਦਰ ਕਪੂਰ ਆਪਾਂ ਨੈਕਸਟ ਵਾਲੀ ਕਲਾਸ ਵਿੱਚ ਕਰਾਂਗੇ, ਪਲੱਸ ਆਪਾਂ ਕਹਾਣੀ ਦੀ ਇੰਟਰੋਡਕਸ਼ਨ ਕਰ ਲਾਂਗੇ। ਠੀਕ ਹੈ ਜੀ। ਬਿਫੋਰ ਲੀਵ ਦਿਸ ਲੈਕਚਰ, ਜੇਕਰ ਤੁਸੀਂ ਨਏ ਹੋ ਤਾਂ ਬਈ ਚੈਨਲ ਨੂੰ ਕਰ ਲਓ ਜੁਆਇਨ। ਠੀਕ ਹੈ ਜੀ। YouTube channel ਨੂੰ ਤੁਸੀਂ ਜੁਆਇਨ ਕਰ ਸਕਦੇ ਹੋ। ਆਹ ਸਾਰੇ ਲੈਕਚਰ ਉੱਥੇ ਪਏ ਹੋਣਗੇ। ਜਦੋਂ ਪੇਪਰ ਆਇਆ ਤਾਂ 2.2x ਦੀ ਸਪੀਡ ਨਾਲ ਸੁਣ ਲੈਣਾ। ਠੀਕ ਹੈ ਜੀ। ਜੇਕਰ ਤੁਹਾਨੂੰ ਇਹਦੀ PDF ਚਾਹੀਦੀ ਹੈ ਤਾਂ ਤੁਸੀਂ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ। Thank you so much for watch this session. Good bye ਜੀ, ਟੇਕ ਕੇਅਰ।